ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਪੰਜਾਬ ਸਰਕਾਰ ਦੇ ਵੱਲੋਂ Notification ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੱਸਿਆ ਗਿਆ ਹੈ ਕਿ ਇਸ ਵਾਰੀ 15 ਅਗਸਤ ਯਾਨੀ ਕਿ ਸੁਤੰਤਰਤਾ ਦਿਵਸ ਨੂੰ ਕੌਣ ਮੰਤਰੀ ਕਿੱਥੇ ਜਾ ਕੇ ਝੰਡਾ ਲਹਿਰਾਏਗਾ। ਉੱਥੇ ਹੀ ਜੇਕਰ ਆਪਾਂ ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਸਰਦਾਰ ਭਗਵੰਤ ਮਾਨ ਸਿੰਘ ਜੋ ਕਿ ਫਰੀਦਕੋਟ ਵਿਖੇ ਝੰਡਾ ਲਹਿਰਾਉਣਗੇ, ਤਿਰੰਗਾ ਲਹਿਰਾਉਣਗੇ, ਤੇ ਉੱਥੇ ਹੀ ਕੁਲਤਾਰ ਸਿੰਘ ਸੰਧਵਾਂ ਫਿਰੋਜ਼ਪੁਰ ਵਿਖੇ ਜਾਣਗੇ ਤੇ ਬਾਕੀ ਜੋ ਮੰਤਰੀ ਹੈ ਉਹ ਕਿੱਥੇ ਜਾ ਕੇ ਇਸ ਵਾਰੀ 15 ਅਗਸਤ ਯਾਨੀ ਕਿ ਸੁਤੰਤਰਤਾ ਦਿਵਸ ਮੌਕੇ ਦੇ ਉੱਪਰ ਤਿਰੰਗਾ ਲਹਿਰਾਣਗੇ। ਇਸ ਮਾਮਲੇ ਦੀ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਵਨੀਤ ਜੁੜ ਚੁੱਕੇ ਨੇ। ਜੀ ਵਨੀਤ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ 15 ਅਗਸਤ ਨੂੰ ਲੈ ਕੇ ਪਹਿਲਾਂ ਹੀ ਜਿਹੜਾ ਪ੍ਰੋਗਰਾਮ ਹੈ, ਸ਼ਡਿਊਲ ਹੈ, ਉਹ ਜਾਰੀ ਹੋ ਜਾਂਦਾ ਹੈ ਔਰ ਉਸ ਸ਼ਡਿਊਲ ਦੇ ਅੰਤਰਗਤ ਜਿਸ ਤਰ੍ਹਾਂ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਕਿੱਥੇ ਝੰਡਾ ਲਹਿਰਾਣਗੇ, ਪੰਜਾਬ ਦੇ ਜਿਹੜੇ ਸਪੀਕਰ ਨੇ ਉਹ ਕਿੱਥੇ ਝੰਡਾ ਲਹਿਰਾਣਗੇ, ਇਸ ਤੋਂ ਇਲਾਵਾ ਕੈਬਨਿਟ ਵਜ਼ੀਰ ਜਿਹੜੇ ਨੇ ਉਹ ਕਿੱਥੇ ਮੌਜੂਦ ਹੋਣਗੇ, ਇਸ ਦਾ ਵੇਰਵਾ ਪਹਿਲਾਂ ਹੀ ਦੇ ਦਿੱਤਾ ਜਾਂਦਾ ਤਾਂ ਕਿ ਜਿਹੜੇ ਜ਼ਰੂਰੀ ਇੰਤਜ਼ਾਮਾਤ ਨੇ ਪ੍ਰਸ਼ਾਸਨ ਦੀ ਤਰਫੋਂ ਪਹਿਲਾਂ ਹੀ ਮੁਕੰਮਲ ਕਰ ਲਿੱਤੇ ਜਾਣ। ਔਰ ਜਿਹੜੀ ਸੂਚੀ ਜਾਰੀ ਹੋਈ ਹੈ ਉਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਫਰੀਦਕੋਟ ਦੇ ਵਿੱਚ ਝੰਡਾ ਲਹਿਰਾਣਗੇ। ਰਾਜ ਪੱਧਰੀ ਪ੍ਰੋਗਰਾਮ ਜਿਹੜਾ ਹੈ ਇਸ ਵਾਰ ਫਰੀਦਕੋਟ ਦੇ ਵਿੱਚ ਹੋਣ ਜਾ ਰਿਹਾ। ਸਪੀਕਰ ਜਿਹੜੇ ਨੇ ਕੁਲਤਾਰ ਸਿੰਘ ਸੰਧਵਾਂ, ਉਹ ਫਿਰੋਜ਼ਪੁਰ ਦੇ ਵਿੱਚ ਰਹਿਣਗੇ। ਇਸੇ ਢੰਗ ਦੇ ਨਾਲ ਜਿਹੜੇ ਜੈਕਿਸ਼ਨ ਰੋੜੀ ਜਿਹੜੇ ਡਿਪਟੀ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਉਹ ਫਾਜ਼ਿਲਕਾ ਦੇ ਵਿੱਚ ਰਹਿਣਗੇ। ਇਸ ਤੋਂ ਬਾਅਦ ਅਗਰ ਅਸੀਂ ਹਰਪਾਲ ਸਿੰਘ ਚੀਮਾ ਜਿਹੜੇ ਖਜ਼ਾਨਾ ਮੰਤਰੀ ਨੇ ਰੂਪਨਗਰ ਰਹਿਣਗੇ, ਅਮਨ ਅਰੋੜਾ ਲੁਧਿਆਣਾ ਦੇ ਵਿੱਚ ਹੋਣਗੇ, ਬਲਜੀਤ ਕੌਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੋਣਗੇ। ਇਸੇ ਤਰ੍ਹਾਂ ਦੇ ਨਾਲ ਸੰਜੀਵ ਅਰੋੜਾ ਦੀ ਗੱਲ ਕਰੀਏ ਸੰਗਰੂਰ ਦੇ ਵਿੱਚ, ਡਾਕਟਰ ਬਲਬੀਰ ਸਿੰਘ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਵਿੱਚ, ਹਰਦੀਪ ਸਿੰਘ ਮੁੰਡੀਆਂ ਜਿਹੜੇ ਨੇ ਗੁਰਦਾਸਪੁਰ ਦੇ ਵਿੱਚ, ਲਾਲਚੰਦ ਕਟਾਰੂਚੱਕ ਤਰਨਤਾਰਨ ਦੇ ਵਿੱਚ, ਲਾਲਜੀਤ ਭੁੱਲਰ ਜਿਹੜੇ ਨੇ ਮਾਨਸਾ ਦੇ ਵਿੱਚ, ਹਰਜੋਤ ਬੈਂਸ ਮੋਗਾ ਦੇ ਵਿੱਚ। ਇਸੇ ਤਰ੍ਹਾਂ ਨਾਲ ਜਿਹੜੇ ਹੋਰ ਮੰਤਰੀ ਨੇ, ਜਿਸ ਦੇ ਵਿੱਚ ਬਰਿੰਦਰ ਕੁਮਾਰ ਗੋਇਲ ਦੀ ਗੱਲ ਕਰੀਏ, ਬਠਿੰਡਾ ਦੇ ਵਿੱਚ ਰਹਿਣਗੇ, ਹਰਭਜਨ ਸਿੰਘ ਈਟੀਓ ਪਟਿਆਲਾ ਦੇ ਵਿੱਚ ਰਹਿਣਗੇ, ਤਰੁਣਪ੍ਰੀਤ ਸਿੰਘ ਸੋਹਨ ਜਿਹੜੇ ਨੇ ਉਹ ਜਲੰਧਰ ਦੇ ਵਿੱਚ, ਹਰਜੋਤ ਤੇ ਡਾਕਟਰ ਰਵਜੋਤ ਸਿੰਘ ਜਿਹੜੇ ਨੇ ਉਹ ਪਠਾਨਕੋਟ ਦੇ ਵਿੱਚ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਐਸਐਸ ਨਗਰ ਔਰ ਇਸੇ ਤਰ੍ਹਾਂ ਦੇ ਨਾਲ ਮੋਹਿੰਦਰ ਭਗਤ ਜਿਹੜੇ ਨੇ ਹੁਸ਼ਿਆਰਪੁਰ ਦੇ ਵਿੱਚ। ਯਾਨੀ ਜਿੰਨੀ ਕੈਬਨਿਟ ਦੇ ਜਿੰਨੇ ਵਜ਼ੀਰ ਨੇ, ਉਹਨਾਂ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਔਰ ਡਿਪਟੀ ਸਪੀਕਰ, ਉਹਨਾਂ ਦਾ ਸ਼ਡਿਊਲ ਜਿਹੜਾ ਉਹ ਜਾਰੀ ਹੋ ਚੁੱਕਿਆ ਹੈ। ਇਸ ਵਾਰ ਜਿਹੜਾ ਰਾਜ ਪੱਧਰੀ ਪ੍ਰੋਗਰਾਮ ਹੈ, ਜਿੱਥੇ ਮੁੱਖ ਮੰਤਰੀ ਝੰਡਾ ਫਹਿਰਾਉਂਦੇ ਨੇ 15 ਅਗਸਤ ਤੇ, ਉੱਥੇ ਹੀ ਰਾਜ ਪੱਧਰੀ ਪ੍ਰੋਗਰਾਮ ਹੁੰਦਾ ਹੈ। ਤੇ ਯਾਨੀ ਸਿੱਧੇ ਤੌਰ ਤੇ ਜਿਹੜੀ ਜਾਣਕਾਰੀ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ, ਹੁਣ ਸਾਰੇ ਇੰਤਜ਼ਾਮਾਤ ਜਿਹੜੇ ਨੇ ਪ੍ਰਸ਼ਾਸਨ ਦੀ ਤਰਫੋਂ ਮੁਕੰਮਲ ਕਰਨੇ ਨੇ, ਕਿਉਂਕਿ ਇਸ ਵਾਰ ਫਰੀਦਕੋਟ ਦੇ ਵਿੱਚ ਰਾਜ ਪੱਧਰੀ ਪ੍ਰੋਗਰਾਮ ਜਿਹੜਾ ਉਹ ਹੋਣ ਜਾ ਰਿਹਾ ਹੈ। ਜੀ।
ਜੀ, ਇਸ ਮਾਮਲੇ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਬਹੁਤ ਧੰਨਵਾਦ ਵਨੀਤ ਜੀ। ਜੀ ਹਾਂ, ਦੱਸਦੇ ਕਿ ਇਸ ਵਾਰੀ ਜੋ ਰਾਜ ਪੱਧਰੀ ਪ੍ਰੋਗਰਾਮ ਹੈ ਉਹ ਫਰੀਦਕੋਟ, ਮਾਫੀ, ਫਰੀਦਕੋਟ ਵਿਖੇ ਹੋਣ ਜਾ ਰਿਹਾ ਹੈ, ਜਿੱਥੇ ਸਰਦਾਰ ਭਗਵੰਤ ਮਾਨ ਜੋ ਜਾ ਕੇ ਝੰਡਾ ਲਹਿਰਾਣਗੇ। ਤੇ ਇਸ ਤੋਂ ਬਾਅਦ ਅੱਜ ਯਾਨੀ ਕਿ 1 ਅਗਸਤ ਨੂੰ Notification Punjab ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। 15 ਅਗਸਤ ਨੂੰ ਜਿੰਨੇ ਵੀ ਲੋਕ ਨੇ ਜਾਂ ਫਿਰ ਜੋ ਸਥਾਨਕ ਪ੍ਰਸ਼ਾਸਨ ਹੈ, ਉਹ ਪਹਿਲੇ ਤੋਂ ਹੀ ਤਿਆਰੀਆਂ ਕਰ ਲਵੇ।